ਬਹੁਤ ਰੌਲਾ ਪੈਂਦਾ reversible fan ਦਾ, ਇਹ ਜੀ ਫੈਨ ਲੱਗ ਗਿਆ, ਇਹ ਉਹ ਲੱਗ ਗਿਆ, ਉਹ ਲੱਗ ਗਿਆ। ਮੈਂ ਕਿਸੇ ਦੀ ਕੋਈ ਵਿਰੋਧਤਾ ਨਹੀਂ ਕਰਦਾ, ਮੈਂ ਤਾਂ ਫੈਕਟਸ ਤੇ ਗੱਲ ਕਰਦਾ ਹੁੰਦਾ, ਗੱਲ ਕਲੀਅਰ ਕਰਦਾ ਹੁੰਦਾ, ਹੋਰ ਕੋਈ ਗੱਲ ਨਹੀਂ। ਮਾਰਨ ਲੱਗ ਜਾਂਦੇ ਆ ਆਪਾਂ, ਇਹ ਨਹੀਂ ਸੋਚਦੇ ਵੀ ਹੁਣ ਇਹਦੀ ਲੋੜ ਕਿਉਂ ਪਈ, ਹੁਣ ਲਿੰਪ ਔਨ ਮੋਡ ਦੀ, ਲੰਗੜਾ ਮੋਡ ਦੀ ਲੋੜ ਕਿਉਂ ਪਈ, ਰਿਵਰਸੀਬਲ ਫੈਨਾਂ ਦੀ ਕਿਉਂ ਲੋੜ ਪਈ। ਗਰਦ ਤਾਂ ਪਹਿਲਾਂ ਵੀ ਉੱਡਦੀ ਸੀ, ਕੱਲੀ ਹੁਣ ਤਾਂ ਨਹੀਂ ਉੱਡਣ ਲੱਗੀ। ਇਹ ਗੱਲਾਂ ਡੈਪਥ ਤੱਕ ਕੰਪਨੀ ਲਾਉਂਦੀ ਹੁੰਦੀ ਆ, ਕੋਈ reversible fan ਲਾਉਂਦੀ ਆ, ਕੋਈ ਲਿੰਪ ਔਨ ਲੰਗੜਾ ਮੋਡ ਲਾਉਂਦੀ ਆ, ਇਹ ਸਾਰਾ ਆਪੋ ਆਪਣਾ ਸਿਸਟਮ ਹੁੰਦਾ ਹੈ। ਸੋਹਣਿਓ, ਮੈਂ ਨਾਂ ਹੀ ਲੈ ਦਿੰਦਾ, ਜੌਨ ਡੀਅਰ ਦੇ ਵਿੱਚ reversible fan ਆਇਆ, ਜਿਹੜਾ ਇੱਥੇ ਆ ਸਿੰਪਲ ਫੈਨ ਲੱਗਿਆ ਹੁੰਦਾ ਨਾ, ਆਹ ਵਾਲਾ ਫੈਨ ਨਾਰਮਲ, ਇਹ ਐ ਘੁੰਮ ਜਾਂਦੇ ਨੇ, ਉਹਦੇ ਜਿਹੜੇ ਫਰ ਨੇ ਐ ਘੁੰਮ ਜਾਂਦੇ ਨੇ, ਜਿਵੇਂ ਇਹ ਹਵਾ ਪਿੱਛੇ ਨੂੰ ਮਾਰਦਾ, ਉਹ ਜਿਹੜੀ ਹਵਾ ਹੈ ਜਦੋਂ ਉਹਦੀ ਫਰਾਂ ਦੀ ਡਾਇਰੈਕਸ਼ਨ ਆ ਉਹ ਘੁੰਮ ਜਾਂਦੀ ਹੈ, ਹਵਾ ਅੱਗੇ ਨੂੰ ਮਾਰ ਦਿੰਦਾ। ਜਦੋਂ ਅੱਗੇ ਨੂੰ ਹਵਾ ਮਾਰਦਾ, ਉਹਦਾ ਕੰਮ ਕੀ ਆ, ਜਿਹੜੀ ਇੱਥੇ ਲੱਗੀ ਹੋਈ ਸਾਰੀ ਪਰੌਲੀ ਫੂਸ ਕੂੜਾ ਹੁੰਦਾ ਉਹ ਸਾਰੇ ਨੂੰ ਬਾਹਰ ਮਾਰਦਾ। ਉਹ ਕਿਉਂ ਲਾਇਆ ਜਾਂਦਾ? ਕਿ ਟਰੈਕਟਰ ਗਰਮ ਨਾ ਹੋ ਜਾਵੇ। ਉਹਦੇ ਇੱਥੇ ਲੀਵਰ ਲੱਗਿਆ ਹੋਇਆ, ਇੱਥੋਂ ਆਪਰੇਟ ਕਰਦਾ ਉਹ, ਐਂ ਕਰ ਦੇਣਾ ਉਹਨੇ, ਉਹਦੇ ਜਿਹੜੇ ਫਰਾਂ ਦੀ ਡਾਇਰੈਕਸ਼ਨ ਆ ਉਹ ਘੁੰਮ ਜਾਂਦੀ ਆ। ਘੁੰਮ ਗਈ। ਅਗਲੀ ਗੱਲ ਮੈਂ ਇਹ ਕਲੀਅਰ ਕਰਦਾ, ਹੁਣ ਬਹੁਤ ਸੱਜਣ ਕਹੀ ਜਾਂਦੇ ਨੇ ਫਲਾਣੇ ਕੋ ਟੈਕਨੋਲੋਜੀ ਨਹੀਂ, ਢੀਂਗੇ ਕੋ ਟੈਕਨੋਲੋਜੀ ਨਹੀਂ। ਉਹ ਫਲੈਕਸੈਰੀ ਕੰਪਨੀ ਆ ਜਿਹਨੇ ਉਹ invent ਕੀਤਾ ਸੀ ਪੱਖਾ। ਉਹ ਤੋਂ ਬਾਅਦ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ। ਅੱਗੇ ਕੰਪਨੀਆਂ ਨੇ ਆਪਣੀ ਲੋੜ ਦੇ ਮੁਤਾਬਕ ਕੰਟਰੈਕਟ ਕਰ ਲਏ, ਜਿਹਦਾ ਦਿਲ ਕਰਦਾ ਉਹ ਲਾ ਦਿੰਦੀ ਆ ਕੋਈ ਕੁਛ। ਉਹ ਤੋਂ ਇਲਾਵਾ ਵੀ ਬਹੁਤ ਅਲਟਰਨੇਟ ਨੇ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਗੱਲ ਦੱਸਦਾ। ਉਹਦੇ ਕੰਟਰੈਕਟ ਕੇਸ ਨਾਲ, ਫੈਂਡੈਂਟ ਨਾਲ ਨੇ, ਜੇਡੀ ਨਾਲ ਨੇ, ਨਿਊ ਹਾਲੈਂਡ ਨਾਲ ਨੇ। ਬਾਹਰ ਬਹੁਤਾ ਬਹੁਤਾਤ ਉਹ ਪੱਖੇ ਆਉਂਦੇ ਆ, ਟਰੱਕਾਂ 'ਚ ਵੀ ਆਉਂਦੇ ਆ ਉਹ ਪੱਖੇ, ਸਮਝਦੇ ਹੋ? ਇਹ ਕੋਈ ਕਿਸੇ ਟਰੈਕਟਰ ਕੰਪਨੀ ਦੀ ਕਾਢ ਨਹੀਂ ਹੈਗੀ, ਇਹ ਹੋਰ ਕੰਪਨੀਆਂ ਨੇ ਬਣਾਏ ਗਏ ਨੇ, ਕੰਪਨੀ ਆਪਦੀ ਲੋੜ ਦੇ ਮੁਤਾਬਕ ਉਹਨਾਂ ਨੂੰ ਲਾਈ ਜਾਂਦੀਆਂ ਨੇ, ਸਮਝਦੇ ਹੋ ਗੱਲ? ਇਹ ਨਹੀਂ ਕੋਈ ਹੁੰਦਾ ਕਿ ਜੀ ਇਹ ਫਲਾਣੇ ਨੇ ਪਲਾਂਘ ਪੱਟਤੀ। ਮੈਂ ਕੋਈ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਮੈਂ ਫੈਕਟ ਕਲੀਅਰ ਕਰਨਾ ਚਾਹੁੰਦਾ ਹੁੰਦਾ। ਉਹ ਤੋਂ ਬਾਅਦ ਅਗਲੀ ਗੱਲ ਆ ਗਈ ਵੀ ਅੱਜ ਲੋੜ ਕੀ ਪੈ ਗਈ। ਅੱਗੇ ਕੀ ਅੱਗੇ ਫੂਸ ਨਹੀਂ ਸੀ ਹੁੰਦਾ? ਕੀ ਅੱਗੇ ਟਰੈਕਟਰ ਗਰਮ ਨਹੀਂ ਸੀ ਹੁੰਦੇ? ਹੁਣ ਬ੍ਰਦਰ, ਜਿਵੇਂ ਮੈਂ ਕੱਲ ਵੀਡੀਓ ਪਾਈ ਸੀ, ਫਰਕ ਪੈ ਗਿਆ। ਜਿਹੜੇ ਟਰੈਕਟਰ ਨੇ ਇਹਨਾਂ ਦਾ ਜਿਹੜਾ ਆਪਰੇਸ਼ਨਲ ਟੈਂਪਰੇਚਰ ਆ ਉਹ ਹਾਈ ਹੋ ਗਿਆ, ਖਾਸ ਕਰਕੇ ਬੀ ਐਸ ਫੋਰ ਦਾ ਜਾਂ ਸੀ ਆਰ ਡੀ ਦਾ ਕਹਿ ਲਓ। ਅੱਗੇ ਟਰੈਕਟਰ ਰਹਿੰਦੇ ਹੁੰਦੇ ਸੀ ਸੱਠ, ਪੈਂਹਠ, ਸੱਤਰ ਤੇ, ਹੁਣ ਇਹ ਟਰੈਕਟਰ ਗੱਡੀਆਂ ਵਾਂਗ ਐ ਮੀਟਰ ਅੜਿਆ ਰਹਿੰਦਾ, ਪਚਾਸੀ ਤੇ ਨੱਬੇ ਤੱਕ ਇਹਨਾਂ ਦਾ ਟੈਂਪਰੇਚਰ ਰੱਖਣਾ ਪੈਂਦਾ।
ਇੱਕ ਤਾਂ ਇਹਨਾਂ ਦੇ ਇੰਜਨ ਦਾ ਡਿਜ਼ਾਈਨ ਦਾ ਫਰਕ ਆ, ਪਲੱਸ ਜਿਹੜਾ ਐਮਿਸ਼ਨਸ ਹੈਗਾ, ਜਿਹੜੀਆਂ ਮਤਲਬ ਕਿ ਲੀਥਲ ਗੈਸਸ ਨੇ, ਉਹ ਉਸ ਟੈਂਪਰੇਚਰ ਤੇ ਜਾ ਕੇ ਹੀ ਕੰਟਰੋਲ ਚ ਆਉਂਦੀਆਂ ਨੇ ਜਾਂ ਬਰਨ ਹੁੰਦੀਆਂ ਨੇ ਜਾਂ ਉਹਨੂੰ ਕੁਝ ਵੀ ਕਹਿ ਲਓ। ਇਸ ਕਰਕੇ ਕੰਪਨੀਆਂ ਨੂੰ ਅਲਟਰਨੇਟ ਲੱਭਣੇ ਪਏ। ਉਦਾਹਰਨ ਦੇ ਤੌਰ ਤੇ ਹੁਣ ਟਰੈਕਟਰ ਪਚਾਸੀ ਤੇ ਗਰਮ ਖੜਾ, ਨੱਬੇ ਤੇ, ਉਹਦੇ ਅੱਗੇ ਫੂਸ ਲੱਗ ਗਿਆ, ਉਹਨੇ ਦੋ ਤਿੰਨ ਮਿੰਟ 'ਚ ਓਵਰਹੀਟ ਹੋ ਜਾਣਾ। ਇਸ ਕਰਕੇ ਇਹ ਚੀਜ਼ਾਂ ਦੀ ਜ਼ਰੂਰਤ ਪਈ। ਇਹ ਚੀਜ਼ਾਂ ਜਿਹੜੇ ਜਿੱਦਾਂ ਰਿਵਰਸੀਬਲ ਫੈਨ ਦੀ ਆਪਾਂ ਗੱਲ ਕਰ ਲਈਏ, ਇਹ ਤਾਂ ਯਾਰ ਬਹੁਤ ਪਹਿਲਾਂ ਦਾ ਆ ਰਿਹਾ ਟਰੱਕਾਂ 'ਚ, ਬਾਹਰ ਟਰੈਕਟਰਾਂ 'ਚ। ਮੈਨੂੰ ਲੱਗਦਾ ਇਹਨੂੰ ਹੋ ਗਏ ਹੁਣ ਘੱਟੋ ਘੱਟ ਦਸ ਤੋਂ ਪੰਦਰਾਂ ਸਾਲ ਇਹ ਚੀਜ਼ ਆਉਂਦੀ ਨੂੰ। ਇਹ ਇੰਡੀਆ 'ਚ ਲੇਟ ਹਰ ਚੀਜ਼ ਇੰਟਰੋਡਿਊਸ ਹੁੰਦੀ ਆ ਕਿਉਂਕਿ ਆਪਣੀਆਂ ਲੋੜਾਂ ਉੱਦਾਂ ਦੀਆਂ ਨੇ। ਇਹ ਇੱਕ ਪਹਿਲੀ ਗੱਲ ਆ, ਇਹ ਕਿਸੇ ਕੰਪ ਟਰੈਕਟਰ ਕੰਪਨੀ ਦੀ ਕਾਢ ਨਹੀਂ, ਇਹ ਆਪੋ ਆਪਣੀ ਸੋਚ ਹੁੰਦੀ ਆ ਕੰਪਨੀ ਦੀ ਕਿ ਆਪਾਂ ਆਪਣੇ ਟਰੈਕਟਰ ਨੂੰ ਸੇਫ ਕਿਵੇਂ ਕਰਨਾ ਓਵਰਹੀਟ ਹੋਣ ਤੋਂ। ਗੱਲ ਸਿਰਫ ਇੰਨੀ ਆ। ਅਗਲੀ ਗੱਲ ਆ ਜਾਓ। ਹੁਣ ਅੱਗੇ ਅੱਗੇ ਹਰੇਕ ਕੰਪਨੀ ਨੇ ਆਪਣੀ ਆਪਣੀ ਜਿਹੜੀ ਚਾਰਾਜੋਈ ਆ ਉਹ ਅਪਣਾਈ। ਹੁਣ ਸਵਰਾਜ ਦੀ ਮੈਂ ਗੱਲ ਕਰ ਲੈਂਦਾ। ਸਵਰਾਜ ਚ ਲਿੰਪ ਔਨ ਮੋਡ ਆਉਂਦੀ ਆ, ਲੰਗੜਾ ਮੋਡ ਜਿਹਨੂੰ ਕਹਿ ਦਿੰਦੇ ਹੋ। ਉਦਾਹਰਨ ਦੇ ਤੌਰ ਤੇ ਅਗਰ ਇਹ ਟਰੈਕਟਰ ਜਿਹੜਾ ਸੀਆਰਡੀ ਆਪਣੇ ਵਾਲਾ, ਇਹ ਇੱਕ ਸਰਟਨ ਲੈਵਲ ਆ ਜਿਹੜਾ ਇਹਨਾਂ ਦਾ, ਨੱਬੇ ਜਾਂ ਪਚਾਨਵੇਂ ਤੇ ਚਲਿਆ ਜਾਂਦਾ, ਓਵਰਹੀਟ ਹੋ ਜਾਂਦਾ, ਮੂਹਰੇ ਫੂਸ ਲੱਗ, ਕਿਸੇ ਵੀ ਕੰਡੀਸ਼ਨ ਕਰਕੇ ਹੋ ਗਿਆ, ਚਾਹੇ ਮੂਹਰੇ ਫੂਸ ਲੱਗ ਗਿਆ, ਚਾਹੇ ਹੋਰ ਕੋਈ ਦਿੱਕਤ ਆ ਗਈ, ਚਾਹੇ ਓਵਰਲੋਡ ਹੋ ਗਿਆ, ਚਾਹੇ ਕੁਛ ਲਾ ਲਓ, ਇਹਨੇ ਕੀ ਕਰਨਾ, ਇਹਦੀ ਲਿੰਪ ਔਨ ਮੋਡ ਆ ਜਿਹੜੀ ਉਹ ਔਨ ਹੋ ਜਾਣੀ ਆ। ਲਿੰਪ ਔਨ ਮੋਡ ਕੀ ਹੈਗੀ ਆ? ਲੰਗੜਾ ਮੋਡ। ਤੁਸੀਂ ਟਰੈਕਟਰ ਨੂੰ ਜਿੰਨੀ ਮਰਜ਼ੀ ਰੇਸ ਦਈ ਜਾਓ, ਇਹਨੇ ਬਾਰਾਂ ਸੌ ਚੱਕਰ ਤੋਂ ਉੱਪਰ ਨਹੀਂ ਜਾਣਾ, ਬਾਰਾਂ ਸੌ ਚੱਕਰ ਤੋਂ ਉੱਪਰ ਨਹੀਂ ਜਾਣਾ। ਨਾ ਇਹਨੇ ਕੋਈ ਜ਼ੋਰ ਮਾਰਨਾ, ਜਿੱਦਾਂ ਆਪਣਾ ਉਦਾਂ ਟਰੈਕਟਰ ਜ਼ੋਰ ਮਾਰਦਾ ਆਪਣਾ ਕੰਮ ਕਰਨ ਲਈ, ਕੋਈ ਇਹਨੇ ਜ਼ੋਰ ਨਹੀਂ ਲਾਉਣਾ। ਇਹਨੇ ਨਾਰਮਲ ਹੋ ਜਾਣਾ ਬਾਰਾਂ ਸੌ ਚੱਕਰ ਤੇ, ਬਾਰਾਂ ਸੌ ਚੱਕਰ ਤੋਂ ਇਹਨੇ ਉੱਪਰ ਨਹੀਂ ਜਾਣਾ ਬਸ। ਉਹ ਕਿਉਂ? ਉਹ ਗਰਮ ਹੋਣ ਤੋਂ ਬਚਾਉਣ ਵਾਸਤੇ ਆ। ਜਦੋਂ ਬਾਰਾਂ ਸੌ ਤੋਂ ਉੱਪਰ ਨਹੀਂ ਜਾਊਗਾ, ਅੰਦਰ ਉਨੀ ਅੱਗ ਨਹੀਂ ਲੱਗੂਗੀ, ਟੈਂਪਰੇਚਰ ਆ ਜਿਹੜਾ ਕੰਟਰੋਲ 'ਚ ਆ ਜਾਊਗਾ। ਕੱਲਾ ਇਹੀ ਨਹੀਂ ਕਿ ਕੱਲੇ ਟੈਂਪਰੇਚਰ ਕਰਕੇ, ਇਹਦੇ ਕੋਈ ਡੀਜ਼ਲ 'ਚ ਦਿੱਕਤ ਆ ਗਈ। ਫੋਰ ਐਗਜ਼ਾਮਪਲ ਆਹ ਪਾਣੀ ਵਾਲਾ ਫਿਲਟਰ ਆ, ਵਾਟਰ ਸਪਰੇਟਰ ਹੁੰਦਾ ਜਿਹੜਾ, ਇਹਦੇ 'ਚ ਪਾਣੀ ਆ ਗਿਆ, ਇਹਦੀ ਲਿੰਪ ਔਨ ਮੋਡ ਇਹਦੀ ਔਨ ਹੋ ਜਾਣੀ ਆ। ਇਹਨੇ ਬਾਰਾਂ ਸੌ ਤੋਂ ਟਰੈਕਟਰ ਨੇ ਉੱਪਰ ਨਹੀਂ ਜਾਣਾ, ਇਹਨੂੰ ਬਸ ਮਾੜਾ ਮਾੜਾ ਤੁਰੂਗਾ, ਕੋਈ ਇਹਨੇ ਲੋਡ ਨਹੀਂ ਚੱਕਣਾ, ਇਹਨੇ ਕੱਖ ਨਹੀਂ ਕਰਨਾ। ਇਹ ਕਈ ਕਾਰਨ ਨੇ ਜਿਨ੍ਹਾਂ ਕੰਡੀਸ਼ਨਾਂ ਦੇ ਵਿੱਚ ਟਰੈਕਟਰ ਦੀ ਲਿੰਪ ਔਨ ਮੋਡ ਆ ਜਿਹੜੀ ਉਹ ਔਨ ਹੋ ਜਾਂਦੀ ਆ। ਡੀਜ਼ਲ 'ਚ ਪ੍ਰੋਬਲਮ ਆ ਜਾਣੀ, ਓਵਰਹੀਟ ਹੋ ਜਾਣਾ, ਜਾਂ ਕੋਈ ਵੀ ਅੰਦਰ ਸੈਂਸਰ ਆ ਕੋਈ ਉਹ ਕੰਮ ਛੱਡ ਗਿਆ, ਕੋਈ ਦਿੱਕਤ ਆ ਗਈ ਕਿਸੇ ਸੈਂਸਰ ਨੂੰ। ਸੈਂਸਰ ਕਿਹੜੇ ਨੇ? ਫਲਾਈਵੀਲ ਸੈਂਸਰ ਹੋ ਗਿਆ, ਰੇਲ ਦੇ ਸੈਂਸਰ ਹੋ ਗਏ, ਇੰਜੈਕਟਰਾਂ ਦੇ ਹੋ ਗਏ, ਕੋਈ ਵੀ ਸੈਂਸਰ ਕਿਸੇ ਵੀ ਕੰਡੀਸ਼ਨ 'ਚ ਕੰਮ ਛੱਡ ਗਿਆ, ਇਹਦੀ ਲਿੰਪ ਔਨ ਮੋਡ ਆ ਜਿਹੜੀ ਉਹ ਔਨ ਹੋ ਜਾਣੀ ਆ। ਤੁਹਾਡੇ ਟਰੈਕਟਰ ਨੇ ਬਾਰਾਂ ਸੌ ਚੱਕਰ ਤੋਂ ਉੱਪਰ ਨਹੀਂ ਜਾਣਾ। ਜਿਨ੍ਹਾਂ ਨੇ ਰੱਖੇ ਹੋਏ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਹੈ ਕਿ ਲਿੰਪ ਔਨ ਮੋਡ ਸਵਰਾਜ ਚ ਔਨ ਹੁੰਦੀ ਕਿਵੇਂ ਆ। ਪਾਣੀ ਆ ਗਿਆ ਤਾਂ ਹੋ ਜੂ, ਗਰਮ ਹੋ ਗਿਆ ਤਾਂ ਹੋ ਜੂ, ਜਾਂ ਕੋਈ ਸੈਂਸਰ 'ਚ ਕੋਈ ਦਿੱਕਤ ਆ ਗਈ, ਜਾਂ ਥੱਲੇ ਵਾਲਾ ਜਿਹੜਾ ਇੰਜਨ ਦਾ ਆਇਲ ਲੈਵਲ ਆ ਉਹ ਘਟ ਗਿਆ, ਤੇਲ ਦਾ ਇੰਜਨ ਆਇਲ ਦਾ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ, ਤਾਂ ਵੀ ਹੋ ਜੂ। ਇਹ ਬਹੁਤ ਕੰਡੀਸ਼ਨਾਂ ਨੇ ਜਿਹਦੇ 'ਚ ਇਹ ਸੌਫਟਵੇਅਰ ਇੱਕ ਡਿਜ਼ਾਈਨ ਕੀਤਾ ਗਿਆ, ਇਹ 'ਚ ਲਿੰਪ ਔਨ ਮੋਡ ਆ ਜਿਹੜੀ ਉਹ ਤੁਹਾਡੀ ਔਨ ਹੋ ਜਾਣੀ ਆ। ਹੁਣ ਇਹ ਸਾਰਾ ਹੈਗਾ ਕੰਪਨੀਆਂ ਦਾ ਆਪੋ ਆਪਣਾ ਤਰੀਕਾਕਾਰ ਕੰਮ ਕਰਨ ਦਾ। ਕਿਸੇ ਨੇ ਰਿਵਰਸੀਬਲ ਫੈਨ ਲਾਤਾ, ਕਿਸੇ ਨੇ ਲਿੰਪ ਔਨ ਮੋਡ ਲਾਤੀ। ਹੁਣ ਕੋਈ ਜਿਹੜੀਆਂ ਹੋਰ ਕੰਪਨੀਆਂ ਨੇ ਉਹ ਉਹਨਾਂ ਨੇ ਆਪਣਾ ਕੋਈ ਹੋਰ ਜੁਗਾੜ ਲਾ ਦੇਣਾ। ਇਹ ਤਾਂ ਸਿਰਫ ਆਪਾਂ ਉਹ ਸੋਚੋ ਜੋ ਆਪਾਂ ਨੂੰ ਮਿਲ ਰਿਹਾ। ਇਹ ਕੀ ਗੱਲਾਂ ਨੇ ਯਾਰ ਵੀ ਐਵੇਂ ਆਪਾਂ ਆਪਣੇ ਚ ਨਾ ਇਹ ਜਿਹੜਾ ਬੁੱਧੀ ਆ, ਜਿਹੜੀ ਇੰਟੈਲੈਕਚੁਅਲਿਜ਼ਮ ਆ, ਇਹ ਮੈਨੂੰ ਦੁੱਖ ਹੁੰਦਾ ਕਿ ਆਪਣੇ ਚ ਬਹੁਤ ਘਟ ਗਿਆ। ਪਹਿਲਾਂ ਲੋਕ ਇੰਨੇ ਸਿਆਣੇ ਹੁੰਦੇ, ਨਵੀਂ ਪੀੜ੍ਹੀ ਜਮਾਂ ਹੀ ਸੋ ਗੱਲ ਨੂੰ ਸੋਚਣਾ ਹੀ ਨਹੀਂ ਵੀ ਗੱਲ ਦੀ ਵਜ੍ਹਾ ਕੀ ਹੈ। ਵਜ੍ਹਾ ਹੁੰਦੀ ਆ ਸੰਦ ਨੂੰ ਗਰਮ ਹੋਣ ਤੋਂ ਬਚਾਉਣ ਲਈ। ਉਹਦੇ ਲਈ ਆਪਾਂ ਕੀ ਕੀ ਜੁਗਾੜ ਕਰਦੇ ਆ। ਮੰਨ ਲਓ ਮੈਨੂੰ ਬੁਖਾਰ ਚੜ੍ਹ ਗਿਆ, ਹੋਮੋਪੈਥੀ ਦੀ ਹੋਰ ਦਵਾਈ ਆ, ਐਲੋਪੈਥੀ ਦੀ ਹੋਰ ਦਵਾਈ ਆ, ਆਯੁਰਵੈਦਿਕ ਵਾਲੇ ਕਹਿਣਗੇ ਕਰੇਲੇ ਖਾ ਲੈ, ਨਿੰਮ ਦੀਆਂ ਗਟੋਲੀਆਂ ਖਾ ਲੈ। ਇਹ ਤਾਂ ਆਪੋ ਆਪਣਾ ਸਾਰਾ ਤਰੀਕਾ, ਸਮਝ ਗਏ ਗੱਲ? ਜਿਹੜਾ ਤੁਹਾਡਾ reversible fan ਆ ਉਹ ਕਿਸੇ ਕੰਪਨੀ ਦਾ ਆਪਦਾ ਨਹੀਂ ਹੈਗਾ, ਕਿਸੇ ਵੀ ਟਰੈਕਟਰ ਕੰਪਨੀ ਦਾ ਆਪਦਾ ਨਹੀਂ, ਸਾਰਿਆਂ ਨੇ ਬਾਹਰੋਂ ਲੈਂਦੇ ਆ। ਉਹ ਆਪੋ ਆਪਣੀ ਇੰਜੀਨੀਅਰਾਂ ਦੀ ਸੋਚ ਆ, ਆਪੋ ਆਪਣੀ ਮਰਜ਼ੀ ਆ, ਉਹ ਚੀਜ਼ ਤੋਂ ਕਿਵੇਂ ਕੰਮ ਲੈਂਦੇ ਆ। ਸਵਰਾਜ ਨੇ ਆਹ ਜੁਗਾੜ ਲਾਤਾ, ਮਹਿੰਦਰਾ ਨੇ ਕੋਈ ਹੋਰ ਲਾ ਦੇਣਾ, ਹਾਲੈਂਡ ਕੋਈ ਹੋਰ ਆਪਸ਼ਨ ਲਾ ਜੂ, ਪਰ ਆਪਾਂ ਕਦੇ ਕਿਸੇ ਬੰਦੇ ਨੇ ਆਹ ਗੱਲ ਨਹੀਂ ਸੋਚੀ ਵੀ ਅੱਜ ਇਹਦੀ ਕਿਉਂ ਲੋੜ ਪੈ ਗਈ। ਅੱਜ ਬ੍ਰਦਰ ਟਰੈਕਟਰਾਂ ਦਾ ਜਿਹੜਾ ਆਪਰੇਸ਼ਨ ਟੈਂਪਰੇਚਰ ਆ ਉਹ ਬਹੁਤ ਜ਼ਿਆਦਾ ਹਾਈ ਰਹਿੰਦਾ, ਇਸ ਕਰਕੇ ਚੀਜ਼ਾਂ ਦੀ ਲੋੜ ਪੈ ਰਹੀ ਆ। ਹੁਣ ਇਹ ਅੱਗੇ ਜਾ ਕੇ reversible fan ਕਹਿ ਲਓ ਜਾਂ ਇਹ ਲਿੰਪ ਔਨ ਮੋਡ ਕਹਿ ਲਓ, ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਇਫੈਕਟਿਵ ਨੇ, ਕਿੰਨਾ ਕੁ ਆਪਾਂ ਨੂੰ ਇਹ ਫਾਇਦਾ ਦਿੰਦੇ ਨੇ, ਉਹ ਹੁਣ ਸਾਰਾ ਸਮਾਂ ਦੱਸੂਗਾ। ਠੀਕ ਹੈ ਜੀ, ਆਹ ਸੀ ਸਾਰੀ ਗੱਲ reversible fan ਦੀ, ਤੇ ਉਹਦੀ ਵਜ੍ਹਾ ਵੀ ਤੁਹਾਨੂੰ ਦੱਸਤੀ ਵੀ ਸਿਰਫ ਟਰੈਕਟਰ ਨੂੰ ਓਵਰਹੀਟ ਹੋਣ ਤੋਂ ਬਚਾਉਣ ਵਾਸਤੇ ਕੰਪਨੀਆਂ ਨੇ ਜੁਗਾੜ ਕੀਤਾ ਹੋਇਆ, ਕਿਉਂਕਿ ਟਰੈਕਟਰਾਂ ਦਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਰਹਿੰਦਾ। ਹੁਣ ਆਹ ਆਹ ਜਿਹੜੀਆਂ ਲਾਉਂਦੇ ਨੇ, ਇਹ ਟੈਂਪਰੇਚਰ ਕਰਕੇ ਲਾਈਆਂ ਹੋਈਆਂ ਨੇ। ਆਹ ਕੈਟਲੈਕ ਦਾ ਇੰਨਾ ਸੇਕ ਹੈ ਇਹਦਾ, ਇਹਨੂੰ ਛੋਹ ਨੂੰ ਫੂਕ ਦੂਗਾ। ਪਹਿਲਾਂ ਕਿਉਂ ਨਾ ਲੋੜ ਪਈ? ਇਹ ਤਾਂ ਲੋੜ ਕਾਢ ਦੀ ਮਾਂ ਜਿਹਨੂੰ ਕਹਿੰਦੇ ਨੇ ਉਹ ਹੁੰਦੀ ਆ, ਹੋਰ ਕੁਝ ਨਹੀਂ ਹੁੰਦਾ। Reversible fan ਕਿਸੇ ਵੀ ਟਰੈਕਟਰ ਤੁਸੀਂ ਇੰਸਟਾਲ ਆਪ ਵੀ ਕਰ ਸਕਦੇ ਹੋ, ਜੁਗਾੜ ਲਾ ਕੇ ਹੋ ਜਾਊਗਾ, ਪਰ ਕੀ ਲੋੜ ਹੈ? ਜਿਹੜਾ ਟਰੈਕਟਰ ਜਿੱਦਾਂ ਬਣਿਆ ਉਹਨੂੰ ਚੱਲਣ ਦਿਓ। ਮੈਂ ਇਹ ਨਹੀਂ ਕਹਿੰਦਾ ਕਿ reversible fan ਮਾੜਾ, ਵਧੀਆ ਚੀਜ਼ ਆ। ਮਾੜਾ ਕਿਉਂ ਕਹੀਏ ਯਾਰ ਆਪਾਂ? ਮੈਨੂੰ ਮੇਰੇ ਕੋਲ ਕੀ ਹੱਕ ਆ ਮੈਂ ਮਾੜਾ ਕਹਾਂ? ਵਧੀਆ ਚੀਜ਼ ਆ, ਪਰ ਉਹ ਆਪੋ ਆਪਣੀ ਕੰਪਨੀ ਦੀ ਸੋਚ ਆ ਵੀ ਮੈਂ ਆਪਣੇ ਸੰਦ ਨੂੰ ਕਿਵੇਂ ਬਚਾਉਣਾ, ਸਮਝਦੇ ਹੋ? ਆਹ ਗੱਲਾਂ ਨੇ, ਆਹ ਬਾਤਾਂ ਨੇ। ਇਹ ਸੀ ਵੀਡੀਓ, ਮੇਰਾ ਖਿਆਲ ਆ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਚੰਗਾ ਲੱਗਦਾ ਤਾਂ ਕਰਿਓ, ਨਹੀਂ ਬਿਲਕੁਲ ਨਾ ਕਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।